ਭੈਣੇ ਪੁੱਛ ਹੀ ਨਾ ਹਰਮਨ ਆਇਆ ਛੱਡਿਆ ਏ। ਅਸੀਂ ਆਖਿਆ ਉਹ ਤੂੰ ਬਿਸਕੁਟਾਂ ਦਾ ਮੁਸ਼ਕ ਵੀ ਨਹੀਂ ਆਇਆ ਤਾਂ ਨਹੀਂ ਬਾਹਰ ਆਏ। ਹਰਮਨ ਆਉ ਤੇ ਜਾਊਂ ਮੈਂ ਤਾਂ।
ਨਹੀਂ ਤੇ ਅਸੀਂ ਫਿਰ ਦੋਵੇਂ ਰਹਿ ਜਾਂਗੇ ਇਹ ਆ ਨਾ
ਹਾਂਜੀ ਭੈਣ ਜੀ ਕੀ ਹਾਲ ਚਾਲ ਜੇ?
ਵਧੀਆ ਵਧੀਆ ਤੂੰ ਸ਼ਹਿਰ ਦੀਆਂ ਤਿਆਰੀਆਂ ਬਿਸਕੁਟ ਲਿਜਾਣ ਦੀਆਂ।
ਤੇ ਅੱਜ ਕਿੱਧਰ ਦੀਆਂ ਤਿਆਰੀਆਂ? ਓ ਮਾਈ ਗੋਡ ਕਿੱਥੇ ਲੈ ਕੇ ਚੱਲੇ?
ਤੇਰੀ ਭੂਆ ਹੋਣਾ ਕੋਲੇ।
ਲਓ ਵੀ ਸੰਧਾਰਾ ਲੈ ਕੇ ਚੱਲੇ ਤੁਸੀਂ
ਹਾਂ ਸੰਧਾਰਾ ਸਾਉਣ ਦਾ ਮਹੀਨਾ ਸੰਧਾਰਾ ਲਿਜਾਣਾ ਹੀ ਆ ਵੀਰ ਸੰਧਾਰੇ ਲਿਆਉਂਦੇ ਨਹੀਂ ਵੱਡੀਆਂ ਭੈਣਾਂ ਦੇ।
ਸੌਣ ਦੇ ਮਹੀਨੇ ਤੱਕ ਬੋਲੀ ਹੋ ਜੇ। ਹਾਂਜੀ ਸੋ ਅੱਜ ਵੀਰ ਆਪਦੀ ਭੈਣ ਵਾਸਤੇ ਸੰਧਾਰਾ ਲੈ ਕੇ ਚੱਲੇ ਜਾਣੀ ਕਿ ਡੈਡੀ ਜੀ ਭੂਆ ਹੋਣ ਵਾਸਤੇ। ਸੋ ਆਹ ਬਿਸਕੁਟ ਆਪਾਂ ਕਢਾਏ ਹੋਏ ਆ।
ਹਾਂ।
ਤੇ ਲੈ ਕੇ ਚੱਲੇ ਜੇ?
ਹਾਂ ਲੈ ਕੇ ਜਾਵਾਂਗੇ। ਸਾਉਣ ਦਾ ਮਹੀਨਾ ਹੈ।
ਹੂੰ।
ਤੇ ਅੱਜ ਬਿਸਕੁਟ ਕਢਾ ਕੇ ਲਿਆਉਂਦੇ ਆ। ਅਸੀਂ ਆਖਿਆ ਤੇ ਗਰਮ ਗਰਮ ਹੀ ਦੇ ਆਈਏ ਉਹਨਾਂ ਨੂੰ। ਵੀ ਮੁੜ ਕੇ ਇਹਨਾਂ ਦੇ ਪੱਖੇ ਦੇ ਨਾਲ ਢਿੱਲੇ ਜਿਹੇ ਹੋ ਜਾਂਦੇ ਵੀ ਸੋਹਣੇ ਨਹੀਂ ਰਹਿੰਦੇਗੇ।
ਹਾਂ ਤੇ ਗ- ਪੈਂਦੀ ਸੱਟੀ ਆਪਾਂ ਦੇ ਆਉਣੇ ਆ।
ਹਾਂ ਪੈਂਤੀ ਸੱਠ ਤੇ ਪੈਂਤੀ ਸੱਠ ਕਰਾਇਆ ਤੇ ਪੈਂਤੀ ਸੱਠ ਹੀ ਦੇ ਆਉਣੇ ਆ।
ਸੋ ਭੂਆ ਨੂੰ ਖੁਸ਼ ਕਰ ਭੂਆ ਨੂੰ ਖੁਸ਼ ਕਰ ਦੇਣਾ।
ਉਹਨਾਂ ਨੂੰ ਖੋਜ ਕਰਨਾ ਸੰਧਾਰਾ ਦੇ ਕੇ ਆਉਣਾ ਭਰਾਵਾਂ ਨੇ
ਤੇ ਬੇਬੇ ਸਕੀਮਾਂ ਲਾਈ ਜਾਂਦੀ ਆ ਉਥੇ ਰਹਿ ਐ।
ਰਹਿਣ ਦੀਆਂ।
ਬੇਬੇ ਬੇਬੇ ਭੂਆ ਕੋਲੇ ਕਿੰਨਾ ਕੁ ਜੀ ਲੱਗਦਾ ਤੇਰਾ?
ਮੇਰਾ ਜੀ ਤਾਂ ਵਾਧੂ ਦਾ ਮੈਂ ਆਖਿਆ ਚੱਲ ਮੌਸਮੀ ਛਈਆਂ ਸਵਾ ਲਿਆ ਵਾਂ। ਤੂੰ ਵੀ ਜਾਣਾ ਨਾ ਘਰੋਂ ਨਹੀਂ ਜਾਣਾ ਤੂੰ ਤਿੰਨ ਚਾਰ ਦਿਨ ਤੈਨੂੰ ਲੱਗ ਜਾਣੇ ਆ।
ਮੈਂ ਕਿਤੇ ਪ- ਜਾਣ ਦਾ ਪਲਾਨ ਬਣਾਇਆ ਬੇਬੇ ਵੀ ਨਾਲ ਹੀ।
ਮੈਂ ਆਖਿਆ ਵੀ ਤੂੰ ਉੱਧਰ ਜਾ ਵੜ ਤੇ ਮੈਂ ਇੱਧਰ ਜਾ ਵੜਦੀ ਹਾਂ।
ਤੇ ਮੈਂ ਤੇ ਮੰਮੀ ਡੈਡੀ ਹੋਣੀ।
ਉਹ ਮੰਮੀ ਡੈਡੀ ਘਰੇ ਉਹਦੇ ਘਰ ਵੀ ਸੰਭਾਲਣਾ ਹੀ ਆ ਕਿ ਨਹੀਂ ਆਪਾਂ ਜੁਆਏ ਕਰਾਂਗੇ ਆਪਾਂ ਫਿਰ ਤੁਰ ਕੇ।
ਤੇ ਆ- ਆਪਾਂ ਇੰਜੋਏ ਕਰਾਂਗੇ। ਹਾਂ ਬੇ- ਬੇਬੇ ਬੇਬੇ ਨਾ ਘਰੇ ਰਹਿ ਕੇ ਘੱਟ ਖੁਸ਼ ਆ ਬੇਬੇ ਕਿਤੇ ਜਾ।
ਹਾਂ। ਮੈਂ ਨਹੀਂ ਜਿੱਧਰ ਹਰਮਨ ਜਾਊ ਮੈਂ ਤਾਂ ਨਾਲ ਹੀ ਜਾਣਾ।
ਹਾਂ।
ਅਹ ਜਿੱਧਰ ਜਾਵੇ ਜਿੱਥੇ ਮਰਜ਼ੀ ਜਾਵੇ।
ਚ- ਚ- ਜਿੱਥੇ ਚੱਲੇਗਾ ਚੱਲੂਗੀ ਨਾ।
ਜਦੋਂ ਸੰਗ ਤੇ ਟਿਕਟਾਂ ਦੋ ਲੈ ਲਈ।
ਬਾਅਦ ਦੋ ਟਿਕਟਾਂ ਲਈਆਂ ਹੋਈਆਂ ਸੋ ਹੁਣ ਆਪਾਂ ਚੱਲਾਂਗੇ ਅੱਜ ਬਸ ਕਰ ਦਿਨ।
ਹਾਂ ਹਾਂ।
ਅੱਜ ਡੈਡੀ ਨੂੰ ਭੇਜਣਾ ਯਾਰ ਅੱਗੇ ਹਰ ਵਾਰੀ ਆਪਾਂ ਜਾਈਦਾ ਕਿਉਂਕਿ ਸੰਧਾ ਸੰਧਾਰਾ ਲੈ ਚੱਲੀਏ ਫਿਰ ਬਾਹਲਾ ਟਾਈਮ ਨਾ ਲਾਉਂਦੇ।
ਇਹਨੂੰ ਵੀ ਲਿਜਾਣਾ ਪੈਣਾ। ਇਹ ਲੁਕਦਾ ਫਿਰਦਾ ਨਾ। ਚਲੋ ਨਾ ਕਬੀਲਾ ਨਾ ਪਾ
ਤੇ ਤਿਆਰ ਹੋਵੋ ਫਿਰ ਲਹਿੰਗਾ ਲੂੰਗਾ ਕੀ ਪਲਾਜੋ ਪਾਉਣਾ ਕਿ ਕੀ?
ਨਹੀਂ ਪਲਾਜੋ ਪਾਉਂਗੀ ਮੇਰਾ ਲੱਗਦਾ ਵੀ ਪਲਾਜੋ ਪਾ ਲਾ ਤੇ ਫਰਾਕ ਪਾ ਲਾ।
ਬੇਬੇ ਅਹ ਬੇਬੇ ਨੇ ਜਦੋਂ ਭੂਆ ਕੋਲੇ ਜਾਣਾ ਬਹੁਤ ਖੁਸ਼ ਹੁੰਦੀ ਬੇਬੇ ਬਹੁਤ।
ਹੋਰ ਹੋਰ ਮਹਾਰਾਜ ਖੁਸ਼ੀ ਰੱਖੇ ਚੜ੍ਹਦੀ ਕਲਾ ਰੱਖੇ ਪਰ ਚੱਲਦਾ ਹੀ ਰਹਿੰਦਾ ਆਸਾ ਮਜ਼ਾਕ ਹੀ ਚੱਲਦਾ ਰਹਿੰਦਾ ਇਹ ਚੱਲਦਾ ਰਵੇ ਵਧੀਆ।
ਸੋ ਰੱਬ ਇਦਾਂ ਹੀ ਖੁਸ਼ ਰੱਖੇ ਸਭ ਨੂੰ ਹੀ ਖੁ- ਹਾਂ, ਰੱਬ ਸਭ ਨੂੰ ਹੀ ਖੁਸ਼ ਰੱਖੇ ਇਹ ਯਾਰ ਹਾਸਾ ਮਜ਼ਾਕ ਹੀ ਹਨਾ ਬੇਬੇ ਹੋਰ ਕੀ ਲੈ ਜਾਣਾ? ਹਾਂ ਨੋਕ ਟੋਕ ਚੱਲਦੀ ਰਹੇ
ਤੇ ਕੋਈ ਤਾਂ ਚਲਾਉਂਦੇ ਨਹੀਂ ਲੋਕੀ ਤਾਂ ਚਲਾਉਂਦੇ ਨਹੀਂ ਕਿਸੇ ਦਾ ਮੂੰਹ ਆਏ ਨੂੰ ਕਿਸੇ ਦਾ ਕਿਸੇ ਦਾ ਸਾਡਾ ਤਾਂ ਚੱਲਦਾ ਹੀ ਰਹਿੰਦਾ।
ਰੱਬ ਇਦਾਂ ਹੀ ਖੁਸ਼ ਹੀ ਰੱਖੇ ਸਭ ਨੂੰ।
ਹਾਂ, ਸਾਨੂੰ ਤਾਂ ਖੁਸ਼ ਹੀ ਰੱਖੇ ਹਰਮਨ ਦੇ ਨਾਲ ਸਾਨੂੰ ਖੁਸ਼ ਹੀ ਰੱਖੇ।
ਬੇਬੇ ਮੈਨੂੰ ਮੈਨੂੰ ਤੇਰੇ ਨਾਲ ਖੁਸ਼ ਰੱਖੇ।
ਹਾਂ ਮੈਨੂੰ ਤੇਰੇ ਨਾਲ ਮੈਨੂੰ ਖੁਸ਼ ਰੱਖੇ ਰੱਬ।
ਚਲੋ ਵੀ ਚੱਲੀਏ ਫਿਰ।
ਚੱਲ।
ਕਿੱਥੇ ਚੱਲੇ ਆਪਾਂ?
ਅੱਜ ਚੱਲੇ ਆ ਤੇਰੀ ਭੂਆ ਕੋਲੇ।
ਅੱਛਾ।
ਬੇਬੇ ਨੂੰ ਕਿਹਾ ਸੀ ਦੋ ਦਿਨ ਹਜੇ ਖੜ ਜੀਏ ਵੀ ਚੱਲ ਹਰਮਨ ਵੀ ਆ ਜਾਊਗਾ ਤੇ ਫੇਰ ਆਪਾਂ ਦੇ ਆਵਾਂਗੇ ਬਿਸਕੁਟ ਬੇਬੇ
ਮੈਂ ਆਖਿਆ ਵੀ ਦੇ ਆਈਏ ਮੁੜ ਕੇ ਢਿੱਲੇ ਜੇ ਨਾ ਹੋ ਜਾਣ ਤੇ ਉਹਦਾ ਭਰਾ ਅੱਜ ਸਾਉਣ ਦਾ ਮਹੀਨਾ ਸੰਧਾਰਾ ਦੇ
ਲੈ ਗੱਲ ਇੱਕ ਹੋਰ ਵੀ ਆ
ਹਾਂ
ਹਾਂ ਕਿਹੜੀ ਦੱਸ ਕੇ ਹੋਰ?
ਉਹ ਦੱਸੋ ਮੈਨੂੰ। ਜਿਹੜੀ ਬੇਬੇ ਵੀ ਤਿਆਰੀ ਖਿੱਚੀ ਫਿਰਦੀ ਆ।
ਹਾਂ ਬੇਬੇ ਦਾ ਐ ਇਰਾਦਾ ਵੀ ਹਰਮਨ ਚੰਡੀਗੜ੍ਹ ਗਿਆ ਤੇ ਮੈਂ ਵੀ ਚਾਰ ਦਿਨ ਚਾਰ ਦਿਨ ਲਾਇਆ ਵਾਂ।
ਮੈਂ ਵੀ ਉੱਥੇ ਜਾ ਕੇ ਰਹਿ ਪੈਣਾ
ਇਹ ਤਿਆਰ ਹੀ ਰਹਿੰਦੇ ਆ ਉਹ ਇੱਧਰ ਨੂੰ ਇਹ ਇੱਧਰ ਨੂੰ।
ਆਹੋ
ਮੈਂ ਉਹਨੂੰ ਪੁੱਛਿਆ ਸੀ ਉਹਦਾ ਚੰਗਾ ਜਿਹਾ।
ਆਹ, ਚਲੋ ਠੀਕ ਹੁਣ ਚੱਲਦੇ ਆਪਾਂ।
ਹਾਂ ਚਲੋ
ਚੱਕੋ ਸਮਾਨ।
ਹਰਮਨ ਨਾਲ ਗੱਡੀ ਭਰੀ ਭਰੀ ਲੱਗਦੀ ਹੁੰਦੀ ਆ।
ਗੱਡੀ ਤਾਂ ਆਪਣੀ ਭਰੀ ਆ।
ਉਹ ਤਾਂ ਭਰੀ ਮੈਨੂੰ ਪਤਾ ਉਹਦੇ ਨਾਲ ਬਾਹਰ ਭਰੀ ਲੱਗਦੀ ਆ।
ਅੱਛਾ।
ਉਹ ਆਏ ਨਾ ਰੌਣਕ ਲਾਈ ਰੱਖਦਾ ਸਾਰਿਆਂ ਨੂੰ ਬੁਲਾਈ ਰੱਖਦਾ।
ਮੈਨੂੰ ਉਹਦੇ ਨਾਲ ਮੈਨੂੰ ਉਹਦੇ ਨਾਲ ਬਹੁਤ।
ਬਹੁਤ ਟੇਸਟ ਆਉਂਦਾ।
ਪਿਆਰ ਕਿੰਨਾ ਕਾ
ਬਹੁਤ ਜ਼ਿਆਦਾ ਭੁੱਲ ਕੇ ਜਾ ਹਾਂ ਬਹੁਤ ਪਿਆਰ ਆ।
ਇਧਰ ਨੂੰ ਵੇਖ ਕੇ। ਅੱਛਾ।
ਕਹਿ ਨਹੀਂ ਸਕਦੀ ਇੰਨਾ ਪਿਆਰ।
ਮਿਸ you ਆ? ਤੇ love you ਅੱਛਾ।
ਹਾਂਜੀ good love you to ਹੈ ਗੋਡੀ ਆ ਹਾਂ ਹਾਂ।
ਗੋਡੀ ਆ। ਅੰਕਲ ਜੀ ਤੁਹਾਡਾ?
ਮੈਂ ਪੂਰਾ ਵਾਧੂ।
ਹਾਂ ਹਾਂ। ਆਪਣੀਆਂ ਉਹ ਨਹਿਰਾਂ ਨਾ ਜਿਹੜੀਆਂ ਉਹ ਆਉਂਦੀਆਂ ਹਰੀਕੇ ਤੋਂ
ਦੋ ਨਹਿਰਾਂ ਹਾਂ ਜੋੜੀਆਂ ਨਹਿਰਾਂ ਏ।
ਹਾਂ।
ਹਾਂ ਜੋੜੀਆਂ ਨੈਣਾ ਹੈ
ਬਸ ਹੁਣ ਆਪਾਂ ਪਹੁੰਚ ਜਾਣਾ ਥੋੜੇ ਟਾਈਮ ਨੂੰ।
ਉਹਨਾਂ ਦੇ ਪਿੰਡ ਜਾਣਾ ਕਿ ਸ਼ਹਿਰ?
ਨਹੀਂ ਸ਼ਹਿਰ ਜਾਣਾ ਸ਼ਹਿਰ।
ਫਿਰੋਜ਼ਪੁਰ ਹੀ ਜਾਣਾ ਸ਼ਹਿਰ।
ਉਹ ਕਦੀ ਪਿੰਡ ਆ ਜਾਂਦੇ ਕਦੀ ਸ਼ਹਿਰ ਆ ਜਾਂਦੇ।
ਉਹਨਾਂ ਦਾ ਪਤਾ ਹੀ ਨਹੀਂ ਲੱਗਦਾ।
ਉਹ ਜਿਵੇਂ ਬਿੱਲੀ ਸੱਤ ਘਰ ਫਿਰਦੀ ਹੁੰਦੇ ਨੇ ਤਾਂ ਉਹ ਹਿਸਾਬ ਆ।
ਉਹਨਾਂ ਨੇ ਸੁਣ ਲੈਣਾ ਇਹ ਬੇਬੇ ਲੜਾਈ ਪੈ ਜਾਣੀ।
ਸੁਣ ਲੈਣ ਨਾਲ ਲੜਾਈ ਪਈ ਤਾਂ ਪੈ ਜਾਵੇ। ਉਹ ਐਵੇਂ ਗੱਲ ਚ ਪੁੱਛੇ ਕਿ ਤੂੰ ਕਿੱਥੇ ਪਿੰਡ ਆਇਆ?
ਅੱਛਾ।
ਫੇਰ ਪੁੱਛ ਕੇ ਨਹੀਂ ਹੱਥ ਨੇ ਸ਼ਹਿਰ ਜਾਵਾਂਗੇ।
ਅੱਛਾ ਅੱਛਾ।
ਹੱਥ ਆਏ ਕਹਿ ਦਿੰਦੇ ਆ।
ਕੱਲ ਆਈ ਆ ਪਹਿਲਾਂ ਆਪਾਂ ਪਿੰਡ ਜਾਣ ਨੂੰ ਤਿਆਰ ਹੋਏ ਸੀਗੇ।
ਆਹੋ ਤੂੰ ਆਂਦੇ
ਤੇ ਆਪਾਂ ਕਿਹਾ ਵੀ ਚੱਲ ਪਿੰਡ ਜਾ ਕੇ ਦੇ ਆਉਨੇ ਉਹਦੇ ਪਿੰਡ ਹੀ ਆ। ਤੇ ਜਦੋਂ ਫੋਨ ਕੀਤਾ ਤੇ ਆਂਦੇ ਅਸੀਂ ਫਿਰੋਜ਼ਪੁਰ ਚਲੇ ਗਏ।
ਅੱਛਾ।
ਚਲੇ ਸ਼ਹਿਰ ਚਲੇ
ਫੇਰ ਹੀ ਆਪਾਂ ਕੈਂਸਲ
ਬੇਬੇ ਵੀ ਛੁੱਟੀਆਂ ਕੱਟਣ ਚੱਲੀ ਆਪਦੀਆਂ।
ਤੇ ਹੋਰ ਜਾਣਾ ਹੀ ਸੀ ਹੁਣ ਹਰਮਨ ਵੀ ਗਿਆ ਹੁਣ ਹਰਮਨ ਤੋਂ ਬਿਨਾਂ ਮੇਰਾ ਜੀ ਨਹੀਂ ਲੱਗਦਾ ਘਰੇ।
ਐ ਬਹਾਨਾ ਤਾਂ ਨਹੀਂ ਗਾ ਇਹ।
ਤੇ ਕਿਉਂ ਵੀ ਅਸੀਂ ਨਹੀਂ ਹੈਗੇ ਐਵੇਂ ਬਹਾਨਾ ਹੀ ਆ ਇਹਨਾਂ ਨੂੰ।
ਆਹੋ
ਇਹ ਦੋਵੇਂ ਦਾਦੀ ਪੋਤਾਂ ਦੇ ਵੀ ਅਸੀਂ ਬਸ ਟੂਰਾਂ ਤੇ
ਤੁਸੀਂ
ਆਹੋ ਆਹਾ।
ਰਹੀਏ ਹਨਾ। ਤੇ ਸਾਨੂੰ ਪਤਾ ਵੀ ਅਸੀਂ ਘਰ ਦਾ ਕੰਮ ਵੀ ਕਰਨਾ ਇਹ ਦੋਵੇਂ ਜਾਣੇ ਵਿਹਲੇ ਆ।
ਹੂੰ। ਮੁੰਡਾ ਤੁਹਾਡੇ ਘਰੇ ਹੀ ਆ।
ਮੁੰਡਾ ਧੰਨ ਭਾਗ ਆ ਇਸੇ ਦੀ ਬਰਕਤ ਆ ਪਰ ਉਹ ਗੱਲ ਨਹੀਂ ਬਣਦੀ ਹਰਮਨ ਵਾਲੀ।
ਲੈ, ਅੰਕਲ ਜੀ ਵੇਖ ਲਓ ਤੁਹਾਡੇ ਮੂੰਹ ਤੇ ਕਹੀ ਜਾਂਦੇ।
ਲੈ ਮਗਰੋਂ ਜ਼ਰੂਰ ਵੇਖੋ ਹਾਂ।
ਆਏ ਆ ਨਾ ਉਹ ਘਮਾਉਂਦਾ ਫਿਰਦਾ ਰਹਿੰਦਾ ਕਿਤੇ ਐ ਨੂੰ ਚਲਾ ਗਿਆ ਕਿਤੇ ਐ ਨੂੰ ਚਲੇ ਗਿਆ ਤਾਂ ਕਰਕੇ ਉਹਦੀ ਰੌਣਕ ਆ।
ਹਾਂ।
ਨਹੀਂ ਤਾਂ ਐ ਸਿਆਣੇ ਸਿਆਣੇ ਜਿਹੇ ਹੈਗੇ ਆ ਸਾਰੇ। ਤੇ ਹੁਣ
ਇਹ ਤਾਂ ਹੁਣ ਜਿਹਨੇ ਸਾਈਕਲ ਘੜਿਆ ਦੇਣਾ ਤਾਂ ਮੋਟਰਸਾਈਕਲ ਚੱਕ ਲੈਣਾ ਮੋਟਰ ਤੇ ਚਲੇ ਜਾਣਾ। ਹਾਂ।
ਕਿਤੇ ਹਾਰ ਲੈ ਲੈ ਗਏ।
ਜੇ ਕਦੇ ਹਾਰਲਾ ਲੈ ਗਿਆ ਕਦੇ ਮੋਟਰਸਾਈਕਲ ਲੈ ਗਿਆ।
ਅੱਛਾ ਅੱਛਾ। ਆਹ ਕੀ ਹੋ ਗਿਆ ਵਿਚਾਰਿਆਂ ਦਾ ਟਾਇਰ ਟੁੱਟ ਗਿਆ।
ਹਾਂ
ਟਾਇਰ ਲੱਗਦਾ
ਹੂੰ।
ਚਾਰ ਪੈਂਚਰ।
ਟਾਇਰ ਪਾੜ ਕੇ। ਮਹਾਰਾਜ ਭਲੀ ਕਰੇ ਸਭ ਦੀ।
ਅੰਕਲ ਕੀ ਕਹਿੰਦੇ ਆ?
ਮੇਰੀ ਆਵਾਜ਼ ਨਹੀਂ ਕਲੀਅਰ ਮੈਂ ਆਖਿਆ ਜੇ ਬੋਲਣ ਲੱਗ ਲੱਗ
ਨਹੀਂ ਮੈਂ ਕਿਹਾ ਵੀ ਤੁਸੀਂ ਵੀ ਮਾੜਾ ਮੋਟਾ ਬੋਲਿਆ ਕਰੋ ਕੈਮਰਾ ਵੇਖ ਕੇ ਜਮਾਂ ਹੀ ਚੁੱਪ ਕਰ ਜਾਂਦੇ। ਤੇ ਕੀ ਕਿਹਾ ਸੀ ਤੁਸੀਂ?
ਅੱਛਾ।
ਕੀ?
ਮੇਰੀ ਆਵਾਜ਼ ਨਹੀਂ ਕਲੀਅਰ ਹੁੰਦੀ ਤਾਂ ਜੀ ਮੈਂ
ਸਾਡੇ ਕਲੀਅਰ ਆਵੇ ਨਾ ਆਵੇ ਅਸੀਂ ਤਾਂ ਬੋਲ ਹੀ ਜਾਂਦੇ ਆ।
ਅੱਜ ਤਾਂ ਬੋਲ ਹੀ ਲੈਣਾ।
ਅਸੀਂ ਤਾਂ ਰਹਿ ਹੀ ਨਹੀਂ ਸਕਦੇ ਬੋਲੇ ਬਿਨਾਂ।
ਸਭ
ਕਿੰਨੇ ਦਾ ਤੇਲ ਪਾਉਣਾ? ਟੈਂਕੀ ਫੁੱਲ ਕਰਾ ਦੇਣੀ?
ਹੋਰ।
ਉੱਤੋਂ ਨੂੰ ਜਿਹੜੀ ਉਛਲਦੀ ਜਾਵੇ।
ਉਹਨੂੰ ਕਿਹਾ 500 ਦੀ ਉੱਤੇ ਸਿੱਧੀ ਕਰ ਦੇ।
ਉਹਨੇ ਪੈਪ ਜਿਹਾ ਪਾ ਕੇ ਮਗਰੋਂ ਪਾਉਣਾ ਪਹਿਲਾਂ ਕੱਢ ਦੇ।
ਕਿੰਨੇ ਦਾ ਬੇਬੇ?
ਨੌ ਸੌ ਦਾ ਵੱਟ ਕੱਢ ਦੇ। ਮੈਂ ਤਾਂ ਆਪਣਾ ਪੰਜ ਸੌ ਦਾ ਹੀ ਆਇਆ ਸੀ।
400 ਦਾ ਉੱਤੇ ਕਰਤਾ।
ਆ ਜਾ ਕੇ ਉੱਤੇ ਕਰਤਾ।
ਕੀਤਾ ਯਾਰ ਦਾ।
ਪੂਰਾ ਨਹੀਂ ਕਰਨਾ ਚਾਹੀਦਾ।
ਅੱਛਾ ਨਹੀਂ ਕਰਨਾ ਚਾਹੀਦਾ।
ਉਹ ਕਹਿੰਦੇ ਹੱਟ ਘੱਟ ਪਾਉਂਦੇ ਤੇਲ।
ਪਾਉਣਾ ਰੱਖਣਾ ਚਾਹੀਦਾ।
ਤੇਰੇ ਅੰਕਲ ਕਦੇ 500 ਦਾ ਵੀ ਨਹੀਂ ਪਾਉਂਦੇ ਹੁੰਦੇ 400 ਦਾ ਤੇ ਜਾਂ 900 ਦਾ।
ਅੱਛਾ। ਅੱਛਾ। ਠੀਕ ਹੈ ਸ਼ਹਿਰ ਉੱਪਰ ਗਏ ਆਪਾਂ। ਬੇਬੇ ਆ ਗਏ ਫਿਰੋਜ਼ਪੁਰ।
ਹਾਂ।
ਛਾਉਣੀ ਆਏ ਆ ਜੀ ਤਾਂ ਹੋਰ
ਛਾਉਣੀ ਹੈ ਹੈ ਆਂਟੀ ਅੱਛਾ
ਹਾਂ ਛਾਉਣੀ ਛਾਉਣੀ ਥੋੜਾ ਜਿਹਾ ਕੰਮ ਥੋੜਾ ਜਿਹਾ ਕੰਮ ਕਰਕੇ ਫਿਰ ਜਾਵਾਂਗੇ ਸ਼ਹਿਰ ਨੂੰ ਉੱਚਾ ਪੁਲ ਲੰਘ ਕੇ।
ਅੱਛਾ ਇੱਥੇ ਆ ਗਏ ਹੁਣ
ਸ਼ਹਿਰ ਆ ਗਏ ਆ
ਫਿਰੋਜ਼ਪੁਰ ਆ ਗਏ ਤੇਰੀ ਭੂਆ ਕੋਲੇ। ਹਾਂ ਪਹੁੰਚ ਗਏ ਘਰੇ।
ਅੱਛਾ ਪਹੁੰਚ ਗਏ ਆਪਾਂ ਘਰੇ ਉਹਨਾਂ ਦੇ ਹੈ ਬੇਬੇ ਹੈਪੀ ਗੁੱਡ ਭੂਆ ਤਾਂ ਰੁੱਸੀ ਹੋਈ ਹੈ ਕਹਿੰਦੇ ਹਨਾ
ਹੈਪੀ ਗੁੱਡ ਚਲ ਕੋਈ ਨਹੀਂ ਆਪੇ ਮਨ
ਆ
ਮਨਾ ਲਾਂਗੇ
ਕੇਲੇ ਦੇ ਦਾਂਗੇ ਨਿੱਕੀ ਨਿੱਕੀ
ਭੂਆ ਕੋਈ ਨੀ ਵਿਚਾਰੀ ਰਸਦੀ ਭੂਆ ਤਾਂ ਵਧੀਆ ਹੀ ਆ।
ਬੇਬੇ ਕੋਈ ਬਾਹਰ ਹੀ ਨਹੀਂ ਆਇਆ
ਚਲ ਨਾ ਆਵੇ ਆਪੇ ਚੱਲ ਲਾਂਗੇ
ਖੋਲਤਾ ਚਲੋ।
ਹੂੰ ਚਲਾਓ ਵੀ ਜੀ ਆਇਆਂ ਨੂੰ
ਆਪਦਾ welcome ਆਪੇ ਕਰ ਲਓ ਘਰੇ ਵੀ ਆ ਕੇ ਬੂਹੇ ਨਹੀਂ ਖੋਲਦੇ ਉਹ ਹੈ ਬੇਬੇ
ਹਾਂ
ਪਤਾ ਨਹੀਂ ਕਿੱਥੇ ਬੰਦ ਹੋਏ ਆ
ਲੈ
ਚਲ
ਛਾਪਾ ਮਾਰਦਾ ਇਹ ਸਤਿ ਸ੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਭੈਣੇ ਪੁੱਛੀ ਨਾ ਹਰਮਨ ਸਾਡਾ ਆਇਆ ਛੱਡਿਆ ਏ ਮੈਂ ਕੀ ਕਰੂੰ ਹਰਮਨ ਤੋਂ ਬਿਨਾਂ ਗੱਡੀ ਨਹੀਂ ਚੱਲੇ
ਠੀਕ ਠਾਕ ਜੀ ਭੂਆ ਜੀ
ਹਾਂਜੀ ਵਧੀਆ। ਭੂਆ ਨੇ ਪਹਿਲਾਂ ਏਸੀ ਕੂਲਿੰਗ ਕਰਕੇ ਰੱਖੀ ਆ ਵੀ ਉਹ ਗਰਮ
ਹਾਂ ਠੀਕ ਠਾਕ ਜੀ ਸਰ
ਵਧੀਆ ਵਧੀਆ ਠੀਕ ਹੁਣ ਚੱਲ ਅਸੀਂ ਆਖਿਆ ਉਹ ਤੂੰ ਬਿਸਕੁਟਾਂ ਦਾ ਮੁਸ਼ਕ ਵੀ ਨਹੀਂ ਆਇਆ ਤਾਂ ਨਹੀਂ ਬਾਹਰ ਆਏ ਤਾਂ ਅਸੀਂ ਤਾਂ ਉੱਥੇ ਡੀਕਦੇ ਵੇਟ ਕਰਦੇ ਰਹੇ ਤੇ ਫਿਰ ਹੌਲੀ ਚਾੜੀ ਆਏ ਅਸੀਂ ਤਾਂ ਫਿਰ ਉਹਨਾਂ ਵੇਖੀ ਜਾਊਗੀ ਜਿਹੜਾ ਕੁਛ ਹੋਊਗਾ। ਚਾਹ ਪੀ ਲਓ ਉੱਠ ਕੇ ਕਿ ਹੁਣ ਫੋਨ ਹੀ ਵੇਖੀ ਜਾਣਾ
ਚਾਹ ਪੀਓ ਨਾਲ ਨਮਕੀਨ ਖਾਓ
ਚਾਹ ਪੀਓ
ਹੂੰ
ਨਾਲ ਫੇਵਰੇਟ ਬਿਸਕੁਟ ਪਟਾਟੋ ਵਾਲੇ।
ਲਓ ਜੀ ਬਿਸਕੁਟ ਵੀ ਆ ਗਏ
ਆਹ ਉਹ ਵਾਲੇ ਬਿਸਕੁਟ ਆ ਹਜੂਰ ਸਾਹਿਬ ਲੈ ਗਏ ਸੀ ਮੈਨੂੰ ਲੱਗਦਾ।
ਕਿਹੜੇ?
ਅੱਛਾ ਅੱਛਾ ਹਾਂ ਕੀ ਆਂਦੇ ਭੂਆ
ਬਹੁਤ ਸਵਾਦ ਹੈ ਭੂਆ ਨੇ ਵੀ ਵਧੀਆ ਰਹੀ ਉੱਥੇ ਜਾ ਕੇ ਬੇਬੇ ਨੂੰ।
ਹਾਂ
ਇਹ ਕਹਿੰਦੀ ਤੂੰ ਵਧੀਆ ਰਹੀ ਮੈਂ ਕਿਹਾ ਮੈਂ ਵਧੀਆ ਰਹੀ ਮੈਂ ਜਾਣ ਮੈਂ ਤਾਂ ਹੁਣ ਵੀ ਹਰਮਨ ਨੂੰ ਆਖਿਆ ਵੇ ਤੂੰ
ਹਾਂ ਤੁਸੀਂ ਕੀ ਆਏ ਇੱਕ
ਮੈਂ ਕਿਹਾ ਬੇਬੇ ਜਾਣ ਨੂੰ ਤਿਆਰ ਹੀ ਰਹਿੰਦੀ।
ਭੇਤੀ ਸਾਰਿਆਂ ਰੂਟਾਂ ਤੇ
ਜਾਣ ਨੂੰ ਤਿਆਰ ਹੀ ਰਹਿੰਦੀ
ਤੂੰ ਘੁੰਮਣ ਕਿਉਂ ਨਹੀਂ ਜਾਂਦਾ ਨਾ ਆਪਾਂ ਬੇਬੇ ਹੁਣ ਤਾਂ ਘੁੰਮ ਕੇ ਆਏ
ਬੇਬੇ ਨੂੰ ਤਾਂ ਅਸੀਂ ਮੰਜਾ ਲੈ ਤਾ ਉਹਨਾਂ ਨੂੰ ਪੁੱਛ ਲਿਆ ਉਹ ਨਹੀਂ ਹੈਗਾ ਮੰਜਾ। ਮੰਜਾ ਉਹਨੇ ਦੇਤਾ ਨਾਲ ਉੱਤੇ ਬੜਾ ਹੀ ਸੋਹਣਾ ਗਲੀਚਾ ਵਿਛਾਤਾ। ਬੇਬੇ ਦਾ ਮੌਜ।
ਬੇਬੇ ਆਪਦੀ ਕੁੜੀ ਨੂੰ ਵੀ ਲੈ ਜਾਇਆ ਕਰ ਨਾਲ ਹੋਰ
ਹੁਣ ਲੈ ਉਹ ਤਾਂ ਆਪਣੇ ਨਾਲ ਵੀ ਰੁੱਸ ਕੇ ਤੇ ਆਪਣੇ ਨਾਲ ਹੀ ਜਾਣਾ ਇਹਨੇ ਹੋਰ ਹਾਂ।
ਨਹੀਂ ਹੁਣ ਲੈ ਜਾ ਕਰਨਾ
ਤੇ ਹਰਮਨ
ਠੀਕ ਹੈ
ਭੂਆ ਨੂੰ ਵੀ ਨਾਲ।
ਨੂੰ ਕਮੈਂਟ ਆਇਆ ਵੇ ਤੁਸੀਂ ਮੰਜਾ ਪਿੰਡੋਂ ਹੀ ਆਏ ਹੁਣ ਨਹੀਂ ਇੱਥੋਂ ਲਿਆ
ਭੂਆ ਹੁਣੀ ਲਿਆਏ ਹਜ਼ੂਰ ਸਾਹਿਬ ਵੇਲਾ ਆਪਾਂ ਨੂੰ ਤਾਂ ਲੱਭਿਆ ਨਹੀਂ ਇਹ।
ਅੱਛਾ ਥੱਲੇ ਦਿਖਾਓ ਇਹ ਨਾ ਉਹ ਕਰੀਦਾ ਆਪਾਂ ਸੇਵੀਆਂ ਨਾ
ਇਹ ਵਧੀਆ ਚੀਜ਼ ਆ। ਇਹਦੇ ਇਹਦੇ ਸੇਵੀਆਂ ਇਹਦੇ ਨਾ ਬਹੁਤ ਪੱਤਰੀਆਂ ਅਲੱਗ-ਅਲੱਗ ਸ਼ੇਪ ਦੀਆਂ ਜਿਵੇਂ ਜਿਵੇਂ ਤੁਸੀਂ ਚੀਜ਼ ਬਣਾਉਣੀ ਆ। ਆਵੇ ਚਿਪਸ ਜੇ ਬਣਾਉਣੇ ਆ ਇਹ।
ਅੱਛਾ ਹਾਂ ਇੱਥੇ ਹੁੰਦੇ
ਇਹ ਕਿੰਨੇ ਦੇ ਆਏ ਸੀ ਦੀਦੀ ਉੱਥੋਂ?
ਇਹ ਸਾਢੇ ਤਿੰਨ ਸੌ ਸੀ
400 ਰੁਪਏ ਲੈਣਾ ਜੀ
ਹਾਂਜੀ
ਪੰਜਾਹ ਰੁਪਈਏ।
ਹਨਾ ਆਂਟੀ?
ਹਾਂ ਵਧੀਆ ਚੀਜ਼ ਆ ਆਪਾਂ ਨੂੰ ਵੇਲਾ ਜਿਹੀਆਂ ਚੀਜ਼ਾਂ ਦਿਸਦੀਆਂ ਹੀ ਨਹੀਂ ਹਨਾ।
ਹੂੰ ਵੇਖ ਲਓ ਫਾਇਦਾ ਹੁੰਦਾ ਪਿਆ ਪੰਜਾਹ ਦਾ।
ਹਾਂ।
ਨਾ ਨਾ ਨਹੀਂ
ਨਹੀਂ? ਠੀਕ ਆ।
ਇਹ ਨਾ ਆਪਾਂ ਇੱਕ ਖੋਲ ਐਂ ਘੁਮਾ ਕੇ ਖੋਲ ਦਿੰਦੇ ਬਸ।
ਅੱਛਾ।
ਐਂ ਕਰਕੇ ਐਂ ਕਰਕੇ ਪਤਾ ਨਹੀਂ ਐਂ ਕਰਕੇ ਐਂ ਘੁਮਾ ਤਾਂ ਖੋਲ ਘੁਮਾ ਕੇ।
ਅੱਛਾ ਅੱਛਾ। ਇਹ ਤਾਂ ਆ ਜਾਂਦੀ ਫਿਰ ਇਹਦੇ ਵਿੱਚ ਪੇੜਾ ਪਾ
ਰੋਟੀ ਵੀ ਖਾਣ ਲੱਗ ਪਈ ਹੈ।
ਅਸੀਂ ਤਾਂ ਬਹੁਤ ਜ਼ੋਰ ਲਾਇਆ ਸੀ ਤੁਸੀਂ ਨਾ ਖੇਚਲ ਕਰੋ ਨਾ ਰੋਟੀਆਂ ਪਕਾਓ। ਅਸੀਂ ਤਾਂ ਖਾ ਕੇ ਆਏ ਹਾਂ।
ਬੇਬੇ ਤੂੰ ਨਹੀਂ ਖਾਣੀ ਤੂੰ ਤਾਂ ਰਹਿਣਾ ਇੱਥੇ।
ਤੇ ਫਿਰ ਰਹਿਣਾ ਤੇ ਰੋਟੀ ਤਾਂ ਖਾਣੀ ਪੈਣੀ ਰਹਿਣਾ ਤਾਂ ਭੁੱਖੇ ਨਹੀਂ ਰਹਿਣਾ।
ਬਹੁਤ ਸਵਾਦ ਆ। ਉਹਨਾਂ ਨੇ ਸੁੱਕੀ ਕਟਹਲ ਦੀ ਸਬਜ਼ੀ।
ਕੀ ਬਣਾਇਆ ਹੋਇਆ ਸਬਜੀ? ਅੱਛਾ ਉਹੀ ਜਿਹੜੀ ਆਪਾਂ ਬਣਾਈ ਸੀ ਨਾ ਇਹਨਾਂ ਤੋਂ ਤੋੜ ਕੇ ਆਪਾਂ ਬਣਾ ਲਈ ਸੀ ਨਾ।
ਸਵਾਦ ਆ। ਹਾਂ ਆਪਾਂ ਤਰੀ ਵਾਲੀ ਬਣਾਈ ਸੀ ਇਹਨਾਂ ਨੇ ਸੁੱਕੀ ਬਣਾਈ।
ਹਾਂ ਹੀਰੇ ਦੀ ਵੀ ਥਾਲੀ ਆਈ ਹੋਈ ਹੈ।
ਨਾਲੇ ਪੂਤਨੇ ਦੀ ਚਟਨੀ।
ਇੱਕ ਬੰਦਾ ਕਿੱਥੇ ਆਪਣਾ?
ਉਹ ਪਤਾ ਹੀ ਆ ਸਾਰਿਆਂ ਨੂੰ।
ਉਹ ਗਾਇਬ ਹੀ ਰਹਿੰਦੇ ਆ ਨਾ। ਹੈ ਬੇਬੇ ਮੁੰਡਾ ਤੇਰਾ।
ਮੁੰਡਾ ਮੇਰਾ ਆਇਆ ਨਹੀਂ ਤੂੰ ਤੁਹਾਨੂੰ ਕੀ ਆ?
ਉਹ ਮੁੰਡਾ ਜਿਹੜਾ ਨਾਲ ਆਇਆ ਉਹ ਲੈ ਉਹਨੂੰ ਭੁੱਲ ਹੀ ਜਾਂਦੇ ਮੁੰਡੇ ਨੂੰ।
ਉਹ ਅੰਦਰ ਖਾ ਲੂਗਾ ਉਹ ਅੰਦਰ ਖਾ ਲੂਗਾ।
ਅੱਛਾ।
ਉਹ ਅੰਦਰ ਬੈਠੇ ਪ੍ਰਾਹੁਣੇ ਨਾਲ ਬਹਿ ਕੇ ਖਾਂਦੇ ਆ।
ਅੱਛਾ ਫੁੱਫੜ ਨਾਲ ਬੈਠੇ ਹੋਏ ਹੈ। ਠੀਕ ਹੈ।
ਬੈੱਡ ਤੇ ਬਹਿ ਕੇ।
ਆਪਾਂ ਮੇਜ਼ ਤੇ ਬਹਿ ਕੇ ਖਾਣੇ।
ਓਕੇ ਜੀ ਬੇਬੇ ਨੂੰ। ਚੱਲ ਬੇਬੇ ਹੁਣ ਚੱਲੀਏ ਫਿਰ।
ਮੈਂ ਤਾਂ ਨਹੀਂ ਜਾਣਾ ਕਿ ਮੈਂ ਤਾਂ ਰਹਿਣਾ ਹਰਮਨ ਆਊਗਾ ਫੇਰ ਆਊ
ਲੈ। ਲੈ।
ਲੈ ਇਹ ਚੰਗਾ ਵਾ। ਉਧਰ ਉਹ ਚੱਤ ਸਾਡਾ ਜੀ ਕਿਵੇਂ ਲੱਗੂਗਾ?
ਆਹੋ।
ਹਰਮਨ ਆਊ ਤਾਂ ਜਾਊਂਗੀ ਮੈਂ ਤਾਂ।
ਨਹੀਂ ਤੇ ਅਸੀਂ ਫਿਰ ਦੋਵੇਂ ਰਹਿ ਜਾਂਗੇ। ਇਹ ਆਂਦਾ ਮੈਂ ਤਾਂ ਆਪ ਜਾਣਾ ਹੀਰਾ ਆਂਦਾ ਪਿੰਡ ਨੂੰ।
ਇਹ ਤੂੰ ਕੀ ਲੈਣ ਜਾਣਾ ਹੁਣ?
ਮੈਂ ਤਾਂ ਪਿੰਡ ਜਾਣਾ ਤੇ ਤੇ ਤੁਸੀਂ ਕਾਹਤੋਂ ਇਧਰ ਆਏ? ਹੈ?
ਅੱਜ ਤਾਂ ਵਿਹਲੇ ਆ।
ਤੇ ਮੈਂ ਵੀ ਵਿਹਲਾ ਹੀ ਹੁਣ।
ਨਹੀਂ ਤੂੰ ਬਤਾਓ ਐਂ ਕਰਨਾ।
ਹਾਂ ਅਸੀਂ ਨਾ ਨਹੀਂ ਆਉਂਦਾ ਦੋਵਾਂ ਦਾ ਸਾਡਾ ਜੀ ਲੱਗੂਗਾ ਹਨਾ ਬਈ ਸਾਰੇ ਭੱਜ ਗਏ ਉਧਰੋਂ ਹਰਮਨ ਉਧਰੋਂ ਬੇਬੇ ਵੀ ਰਹਿਣ ਨੂੰ ਤਿਆਰ ਆ।
ਹਾਂ। ਹੂੰ। ਸੇ ਆਪਾਂ ਇੱਕ ਚੀਜ਼ ਲੈ ਕੇ ਜਾਣੀ ਸੱਚਾ ਨਾ ਉਹ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ।
ਹਾਂ।
ਬੇਬੇ ਹੀ ਲੈ ਕੇ ਜਾਣਾ ਕੋ
ਨਹੀਂ ਮੈਂ ਨਹੀਂ ਜਾਣਾ।
ਲੈ ਤੈਨੂੰ ਨਹੀਂ ਲੈ ਕੇ ਜਾਣਾ।
ਹਾਂ।
ਕੋਈ ਹੋਰ ਚੀਜ਼ ਆ।
ਹੋਰ ਕਿਹੜੀ ਚੀਜ਼ ਲੈ ਕੇ ਜਾਣਾ? ਚੱਲ ਚੰਗਾ ਲੈ ਜਾ।
ਲੈ, ਤੁਸੀਂ ਨਹੀਂ ਜਾਣਾ ਨਾਲ?
ਨਹੀਂ ਮੈਂ ਨਹੀਂ ਜਾਣਾ।
ਲੈ।
ਵੇਖ ਲਾ।
ਹਾਂ ਚੱਲ ਅੱਗੇ ਜਾ ਕੇ ਆਪਾਂ ਨਾਨੂ ਜੀ ਘਰੇ ਜਾਣਾ ਨਾ ਉੱਥੇ ਮਿਲਦੇ ਆਪਾਂ ਓਕੇ।
ਇਹ ਹੈਂ? ਹਾਂ ਹਾਂ। ਉੱਥੇ ਮੈਂ
ਬੇਬੇ ਬਾਏ ਬਾਏ ਕਰਦੇ ਸਾਰਿਆਂ ਨੂੰ।
ਬਾਏ ਓਕੇ ਬਾਏ।
ਬੇਬੇ ਵੇਲਾ ਹੁਣ ਕਿੱਡੀ ਛੇਤੀ ਬਾਏ ਬਾਏ ਕਰ ਅਸੀਂ ਤਾਂ ਆਖਿਆ ਚੱਲ ਨਾਲ।
ਆਹੋ।
ਨਹੀਂ ਹਰਮਨ ਆਊ ਤਾਂ ਜਾਊਂਗੀ।
ਲੈ ਠੀਕ ਹੈ।
ਹਰਮਨ ਨੇ ਕੋਲ ਅੱਗੇ ਵਾਂਗੂ ਪਹਿਲਾਂ ਹੀ ਆ ਜਾਏ।
ਹੂੰ।
ਫਿਰ ਪਹਿਲਾਂ ਹੀ ਆ ਜਾਣਗੇ।
ਕੱਲ
ਕਿੰਨੇ ਦਿਨ ਲਾਉਣੇ ਆ?
ਜਿੰਨੇ ਦਿਨ ਜਿੰਨੇ ਦਿਨ ਹਰਮਨ ਨਹੀਂ ਆਉਂਦਾ ਉਹਨੇ ਦਿਨ।
ਲੈ ਹਰਮਨ ਭਾਵੇਂ ਹਫਤਾ ਨਾ ਆਵੇ।
ਨਹੀਂ ਹਫਤਾ ਨਾ ਆਵੇ ਉਹਨੇ ਆ ਹੀ ਜਾਣਾ।
ਪੱਕਾ ਪ੍ਰੋਮਿਸ
ਅੱਗੇ ਕਿਹੜਾ?
ਉਹਨੇ ਆ ਹੀ ਜਾਣਾ।
ਪ੍ਰੋਮਿਸ ਕਰੋ ਪਹਿਲਾਂ।
Okay bye okay bye.
Okay bye
ਸੱਚੀ ਕਹਿੰਦੀ
ਚੰਗਾ ਵੀਡੀਓ ਬੜੀ
ਤੇ ਹੋਰ ਵੀ ਬੜੀਆਂ
ਚਲੋ ਠੀਕ ਹੈ ਬਾਈ ਬੈਠਾ ਅੰਦਰ ਕੋਈ ਨਹੀਂ ਹੂੰ
ਹੋਰ। ਚੰਗਾ ਪੁੱਤ। ਨਾ ਜਬ ਵਿਹਲਾ ਕਰਨ ਵਾਲਾ।
ਉਹ ਪਾਰ ਵਾਲਾ ਲੈ ਚੱਲੇ ਆ।
ਚਲੋ ਕੋਈ ਨੀ, ਕੋਈ ਨੀ।
ਆਹੋ।
ਐਤਕੀ ਐਤਕੀ ਵਾਲਾ ਛੱਡ ਚੱਲੇ।
ਆ ਛੱਡ ਦੇ
ਇਹ ਸਾਡੇ ਮੈਂ ਸੰਭਾਲੇ ਨਹੀਂ ਵਿਆਹ ਦੇ ਵਿੱਚ ਥੋੜਾ ਪੰਜਾਹ ਆਏ ਹੋਣੇ।
ਇਹ ਨਹੀਂ ਵਾਲੇ
ਹਾਂ
ਆ ਹੁੰਦੇ ਆ ਵਧੀਆ ਹੁੰਦੇ ਆ।
ਹੁੰਦੇ ਆ। ਇਹ ਨਹੀਂ ਵਾਲੇ ਹੁੰਦੇ ਆ।
ਤੇ ਨਹੀਂ ਆਉਂਦਾ ਹੈਗਾ ਜਾਣਾ
ਹਾਂ।
ਅਸੀਂ ਤਾਂ ਧੋ ਕੇ ਰੱਖ ਲਈਆਂ ਉਹ ਬੀਬੀਆਂ ਨੇ
ਪਤਾ ਨਹੀਂ ਕੌਣ ਚੱਕ ਚੁੱਕ
ਉਹਦੇ ਸਮਾਨ ਸਮੂਨ ਪੈ ਜਾਂਦਾ ਤੁਹਾਨੂੰ
ਵਧੀਆ ਸੀ। ਸਮਾਨ ਬਹੁਤ ਪੈ ਜਾਂਦਾ ਇਹਨਾਂ ਦੇ ਵਿੱਚ ਸੌ ਕੁਛ ਪੈ।
ਬੇਬੇ ਤਾਂ ਬੇਬੇ ਧੱਕੇ ਨਾਲ।
ਚਲੋ ਆ ਚੱਲੀਏ ਹੁਣ। ਲਓ ਜੀ ਹੁਣ ਕਿੱਥੇ ਆ ਗਏ?
ਹੁਣ ਆ ਗਏ ਤੇਰੇ ਨਾਨੂ ਕੇ ਘਰੇ।
ਗੇਟ ਖੁੱਲ੍ਹਾ ਹੀ ਆ?
ਹੋਰ ਉਹ ਇੱਕ ਮਾਇਆ ਹੋਣਾ ਉਹਨਾਂ ਨੂੰ ਦੱਸਿਆ ਨਹੀਂ ਤੇਰੇ ਅੰਕਲ ਵੀ ਆਏ ਆ।
ਅੱਛਾ ਅੱਛਾ। ਨਵੀਂ ਸਕੂਟਰੀ ਲਈ ਫਿਰਦੇ ਵੀ ਹੈ।
ਹਾਂ। ਫੁੱਲ ਲੱਗਾ ਹੀ ਆ ਅਜੇ ਲਾਇਆ ਨੀ।
ਹੂੰ ਅੱਛਾ ਨੰਬਰ ਆ ਵੀ ਗਿਆ ਇਹਨਾਂ ਦਾ?
ਹੋਰ ਪਤਾ ਨਹੀਂ ਮੈਨੂੰ ਤਾਂ ਆਪ ਨਹੀਂ ਪਤਾ।
ਕਿੰਨੇ ਦਿਨ ਹੋ ਗਏ ਲਏ ਨੂੰ? ਹਾਂ ਦੁਬਾਰਾ ਮਿਲਣ ਲੱਗੇ ਹੁਣ।
ਨਾਲੇ ਵਧਾਈਆਂ ਤੁਹਾਨੂੰ।
ਵਧਾਈਆਂ।
ਵਧਾਈਆਂ ਸਕੂਟਰੀ ਦੀਆਂ।
ਹਾਂ ਸਕੂਟਰੀ ਦੀਆਂ ਵਧਾਈਆਂ।
ਅੱਛਾ ਠੀਕ ਆ। ਹੀਰੇ ਨੂੰ ਵੀ ਵਧਾਈਆਂ ਵੀ ਗੱਡੀ ਦੀਆਂ।
ਹਾਂਜੀ ਹਾਂਜੀ ਧੰਨਵਾਦ ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਵੇ। ਹੋਰ ਠੀਕ ਠਾਕ?
ਹਾਂ ਬਿਲਕੁਲ ਠੀਕ ਠਾਕ।
ਨਾਨੀ ਨੂੰ ਮਿਲੋ ਦੁਬਾਰਾ ਕੋਈ ਨਹੀਂ।
ਲੈ ਮਿਲ ਲੈਨੇ ਆ। ਨਾਨੀ ਨੂੰ ਵੀ ਵਧਾਈਆਂ ਦੇ ਦਈਏ ਭਾਈ।
ਬਾਹਲੀਆਂ ਬਾਹਲੀਆਂ
ਹਾਂ।
ਸਕੂਟਰੀ ਦੀਆਂ ਤੁਹਾਨੂੰ।
ਵਧਾਈਆਂ ਭਾਈ।
ਸਕੂਟਰੀ ਦੀਆਂ।
ਤੁਹਾਨੂੰ ਸਕੂਟਰੀ ਦੀਆਂ ਨਾਲੇ ਭਾਈ ਗੱਡੀ ਦੀਆਂ ਬਾਹਲੀਆਂ ਬਾਹਲੀਆਂ। ਨਾਲੇ ਤੁਹਾਨੂੰ ਪਹਾੜਾਂ 'ਚ ਘੁੰਮਣ ਦੀਆਂ। ਪਹਾੜ ਵਧਾਈਆਂ ਤਾਂ ਬਾਹਲੀਆਂ ਇਕੱਠੀਆਂ ਹੋ ਗਈਆਂ। ਸਾਨੂੰ ਬਹੁਤ ਖੁਸ਼ੀ ਹੋਈ।
ਹੋ ਗਿਆ?
ਪਹਾੜਾਂ 'ਚ ਤਾਂ।
ਸਾਨੂੰ ਇੰਨੀ ਖੁਸ਼ੀ ਹੁੰਦੀ ਸੀ ਨਾ ਜਦ ਅਸੀਂ ਤੁਹਾਨੂੰ ਦੇਖਦੇ ਸੀ। ਅਸੀਂ ਦੂਜੇ ਦਿਨ ਦੀ ਸਾਨੂੰ ਉਡੀਕ ਰਹਿੰਦੀ ਸੀ ਵੀ ਹੁਣ ਕਿੱਥੋਂ ਦਾ ਬਲੌਗ ਸਾਨੂੰ ਹੁਣ ਕਿਹੜਾ ਪਹਾੜ ਸਾਨੂੰ ਦਿਖਾਉਣਗੇ।
ਪਰ ਉਧਰ ਦੇ ਲੋਕ ਵੀ ਬੜੇ ਚੰਗੇ ਸੀ।
ਬਹੁਤ ਚੰਗੇ ਆ ਬਹੁਤ ਵਧੀਆ।
ਹਾਂ ਬਹੁਤ ਹੀ।
ਅੱਜ ਜਿਹੜਾ ਬਾਈ ਇਹ ਵੀ ਉੱਥੋਂ ਦਾ ਹੀ ਆ ਕਿ ਇੱਥੇ ਆ ਗਿਆ?
ਨਹੀਂ ਉੱਥੋਂ ਦਾ ਹੀ ਆ।
ਉੱਥੋਂ ਦਾ ਹੀ ਆ।
ਮੈਨੂੰ ਤਾਂ ਨਾ ਮੈਂ ਦੁਪਹਿਰੇ ਦੇਖਦੀ ਹੁੰਦੀ ਜਦੋਂ ਮੇਰਾ ਟਾਈਮ ਲੱਗੇ 2 ਵਜੇ।
ਉੱਥੋਂ ਦਾ ਹੀ ਆ।
ਹੂੰ।
ਮੈਂ ਰੋਜ਼ ਕਹਿਣਾ ਮੈਂ ਸਵੇਰੇ ਸਵੇਰੇ ਤਾਂ ਦੇਖ ਲੈਣਾ ਵੀ ਅੱਜ ਕਿਹੜਾ ਬਲੌਗ ਆ। ਫਿਰ ਜਦੋਂ ਮੈਂ ਕੰਮ ਕੁਮ ਕਰਕੇ ਵਿਹਲੀ ਹੁੰਦੀ ਸੀ ਨਾ ਫਿਰ
ਹਾਂ।
ਉਹ ਤਾਂ
ਹਾਂ ਫਿਰ ਮੈਂ ਦੇਖਣਾ ਮੈਂ ਫਿਰ ਇਹਨਾਂ ਨੂੰ ਦੱਸਣਾ ਮੈਂ ਕਹਿਣਾ ਦੇਖੋ ਕਿੰਨੀ ਠੰਡੀ ਜਗ੍ਹਾ 'ਚ ਫਿਰਦੇ ਆ।
ਲੈ ਟਿਊਸ਼ਨ ਚੱਲੇ ਮੁੰਡਾ। ਬਾਏ ਬਾਏ
ਮੈਂ ਕਿਹਾ ਭੈਣ ਜੀ ਨੂੰ ਤਾਂ ਬਾਹਲਾ ਚਾਅ ਪਹਾੜ ਦੇਖਣ ਦਾ ਤੇ ਪਹਾੜਾਂ 'ਚ ਘੁੰਮਣ ਦਾ।
ਹਾਂ। ਵਧੀਆ ਰਹੇ ਹਾਂ।
ਨਾ ਨਹੀਂ ਵਧੀਆ ਬਹੁਤ ਵਧੀਆ ਚਲੋ ਉਹ ਵੀ ਵਿਚਾਰੇ ਜੁਆਏ ਕਰਦੇ ਆ।
ਹਾਂ।
ਹੂੰ।
ਜਵਾਨੀ ਵੇਲੇ ਤਾਂ ਨਹੀਂ ਹੁਣ ਤਾਂ ਨਹੀਂ।
ਬੇਬੇ ਤਾਂ ਤੁਹਾਡੀ ਹਿੰਦੀ ਵੀ ਸਿੱਖ ਗਈ। ਹਮਕੋ ਤੁਮਕੋ ਕਰਦੀ ਹੈ।
ਚਲੋ ਠੀਕ ਆ।
ਚੰਗਾ ਬੇਟੇ ਛੇਤੀ ਗੇੜਾ ਮਾਰਿਓ ਹੁਣ ਫੇਰ ਹੈ।
ਹਾਂ।
ਚੱਲ ਵੀ ਠੀਕ ਆ ਓਕੇ।
ਇੱਧਰ ਇੱਧਰ ਮਿਲੋ।
ਚਲੋ ਵੀ ਠੀਕ ਠਾਕ।
ਸ਼ਾਬਾਸ਼ ਏ ਪੁੱਤ ਸ਼ਾਬਾਸ਼। ਛੇਤੀ ਮਾਰਿਓ ਗੇੜਾ ਫੇਰ ਹੈ।
ਹੂੰ।
ਠੀਕ ਹੈ।
ਅਗਲੇ ਅਸੀਂ ਵੀ ਆਵਾਂਗੇ ਸੌਣ ਲੈ ਕੇ।
ਚੱਲ ਠੀਕ ਹੈ।
ਅਜੇ ਪਰ ਅਸੀਂ ਪੱਕਾ ਨਹੀਂ ਕਹਿੰਦੇ ਸਾਡਾ ਕਦੋਂ ਪ੍ਰੋਗਰਾਮ ਬਣੂਗਾ।
ਠੀਕ ਹੈ ਜੀ।
ਕੋਈ ਨੀ ਕੋਈ ਨੀ ਜਦੋਂ ਤੁਹਾਡਾ
ਅਸੀਂ
ਹਾਂ ਕੋਈ ਨਹੀਂ।
ਬਣਿਆ ਉਦੋਂ ਸਹੀ।
ਆਵਾਂਗੇ ਜ਼ਰੂਰ।
ਹੁਣ ਆਪਾਂ ਗੱਡੀ ਲੈ ਚੱਲੇ ਨਵੀਂ ਇਹ ਘਰੇ।
ਹਾਂ ਇੱਕ ਹੋਰ ਲੈ ਚੱਲੇ ਆ।
ਇਹ ਬੇਅੰਤ ਦੀ ਆ ਇਹ ਬੇਅੰਤ ਦੀ ਖੇਤਾਂ ਵਾਲੀ ਗੱਡੀ ਆ।
ਹਾਂ ਹਾਂ ਹਾਂ।
ਬੇਅੰਤ ਦੀ ਬੇਅੰਤ ਦੀ।
ਠੀਕ ਹੈ ਠੀਕ ਹੈ ਓਕੇ।
ਖੇਤਾਂ ਵਾਲੀ ਗੱਡੀ।
ਇਹ।